ਸ਼ਹੀਦੀ ਦਿਹਾੜਿਆਂ ਉੱਤੇ ਦੱਸ ਦਈਏ ਤੁਹਾਨੂੰ ਕਿ ਲੰਗਰਾਂ ਦੀ ਸੇਵਾ, ਸ਼ਹੀਦੀ ਦਿਹਾੜਿਆਂ ਉੱਤੇ ਪੂਰਾ ਪੰਜਾਬ ਇਸ ਵੇਲੇ ਸ਼ਹੀਦੀ ਦਿਹਾੜਿਆਂ ਉੱਤੇ ਜਗ੍ਹਾ ਜਗ੍ਹਾ ਲੰਗਰ ਲਗਾ ਰਿਹਾ। ਤਾਂ ਅੱਜ ਅਸੀਂ ਖੜੇ ਆ ਚੰਡੀਗੜ੍ਹ ਦੇ ਵਿੱਚ। ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਦਫ਼ਤਰ ਦੇ ਮੁਲਾਜ਼ਮ ਆਪਣੀ ਸੇਵਾ ਨਿਭਾ ਰਹੇ ਆ। ਨਾ ਜਾਣੇ ਕਿੰਨਿਆਂ ਸਾਲਾਂ ਤੋਂ ਇਹ ਸੇਵਾ ਨਿਭਾਈ ਜਾ ਰਹੀ ਆ ਔਰ ਪੰਜਾਬ ਦੇ ਵਿੱਚ ਸ਼ਹੀਦੀ ਦਿਹਾੜਿਆਂ ਨੂੰ ਇਸ ਤਰੀਕੇ ਨਾਲ ਮਨਾਇਆ ਜਾਂਦਾ ਹੈ ਕਿ ਇਹ ਖੁਸ਼ੀ ਨਹੀਂ, ਇਹ ਗਮ ਦੇ ਪਲ ਨੇ ਔਰ ਇੱਥੇ ਲੰਗਰ ਨਾਲ ਸੇਵਾ ਕੀਤੀ ਜਾਂਦੀ ਹੈ ਔਰ ਸਿਖਾਇਆ ਜਾਂਦਾ ਹੈ ਕਿ ਜਿਨ੍ਹਾਂ ਨੇ ਇਤਿਹਾਸ ਵਾਸਤੇ, ਜਿਨ੍ਹਾਂ ਨੇ ਇਹ ਪਰਿਆ ਵਾਸਤੇ, ਇਸ ਪਰਿਆ ਵਾਸਤੇ ਸ਼ਹੀਦੀਆਂ ਦਿੱਤੀਆਂ, ਤਾਂ ਉਸ ਪਰਿਆ ਨੂੰ ਬਚਾਉਣ ਵਾਸਤੇ ਜੋ ਕਰਮ ਕਰ ਗਏ, ਤਾਂ ਉਹਨਾਂ ਨੂੰ ਯਾਦ ਰੱਖਣ ਵਾਸਤੇ ਲੋਕਾਂ ਨੂੰ ਸੁਨੇਹਾ ਦਿੱਤਾ ਜਾਂਦਾ। ਤਾਂ ਦੱਸ ਦਈਏ ਕਿ ਆਹ ਲੰਗਰ ਦੀ ਸੇਵਾ ਚੰਡੀਗੜ੍ਹ ਦੇ ਵਿੱਚ ਚੱਲ ਰਹੀ ਆ ਔਰ ਮੁੱਖ ਮੰਤਰੀ ਦਫ਼ਤਰ ਤੋਂ ਸਾਰਾ ਸਟਾਫ ਇੱਥੇ ਇਹ ਸੇਵਾ ਨਿਭਾ ਰਿਹਾ। ਕਿੰਨੇ ਸਾਲਾਂ ਤੋਂ ਸੇਵਾ ਚੱਲਦੀ ਆ, ਉਹਦੇ ਬਾਰੇ ਗੱਲਬਾਤ ਕਰਦੇ ਆ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਸਰਦਾਰ ਜੀ, ਕਿੰਨੇ ਕੁ ਸਾਲਾਂ ਤੋਂ ਇਹ ਸੇਵਾ ਲੰਗਰ ਦੀ ਜਿਹੜੀ ਆ ਨਿਭਾਈ ਜਾ?
ਪਹਿਲਾਂ ਤਾਂ ਤੁਹਾਡਾ ਰਾਈਟ ਨਿਊਜ਼ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਅੱਜ ਇਸ ਪ੍ਰੋਗਰਾਮ ਦੀ ਕਵਰੇਜ ਕਰਨ ਵਾਸਤੇ ਆਏ ਆ। ਇਹ ਲੰਗਰ ਦੀ ਸੇਵਾ ਪਿਛਲੇ ਤਕਰੀਬਨ ਦਸ ਸਾਲਾਂ ਤੋਂ ਚੱਲ ਰਹੀ ਹੈ ਜੀ, ਤੇ ਸਮੇਂ-ਸਮੇਂ ਸਿਰ ਹਰ ਤਰ੍ਹਾਂ ਦੀ ਸਾਡੀ ਜ- ਜੱਗ ਜਿਉਂਦਿਆਂ ਦੇ ਮੇਲੇ ਇੱਕ ਸੰਸਥਾ ਬਣੀ ਹੋਈ ਹੈ ਤੇ ਪੰਜਾਬ ਸਿਵਲ ਸਕੱਤਰੇਤ ਇੰਪਲਾਈਜ਼ ਕਲੱਬ, ਇਹ ਦੋਨਾਂ ਵੱਲੋਂ ਸਾਰੇ ਸੈਕਟਰੀਏਟ ਦੇ ਇੰਪਲਾਈਜ਼ ਅਤੇ ਹੋਰ ਸਾਡੇ ਜਿਹੜੇ ਸਾਥੀ ਦੋਸਤ ਮਿੱਤਰ ਆ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਹਰ ਸਾਲ ਇੱਥੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਧੰਨ ਧੰਨ ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਜੁਝਾਰ ਸਿੰਘ, ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ, ਸਮੂਹ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ ਅਸੀਂ ਹਰ ਸਾਲ ਇੱਥੇ ਲੰਗਰ ਲਗਾਉਂਦੇ ਹਾਂ। ਅੱਜ ਵੀ ਅਸੀਂ ਇਹ ਸਾਰਿਆਂ ਨੇ ਰਲ ਮਿਲ ਕੇ ਇਕੱਤਰ ਹੋ ਕੇ ਇੱਥੇ ਲੰਗਰ ਲਗਾਇਆ ਹੈਗਾ, ਜਿਸ ਦੇ ਵਿੱਚ ਸਾਡੇ ਭਾਈ ਸਾਹਿਬ ਭਾਈ ਤਜਿੰਦਰ ਸਿੰਘ ਜੀ, ਜਿਹੜੇ ਕਿ ਗੁਰਦਾਸਪੁਰ ਤੋਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਆ। ਸੋ ਇਹ ਹਰ ਇੱਕ ਸਾਡੇ ਪ੍ਰੋਗਰਾਮ ਦੇ ਵਿੱਚ ਅਹਿਮ ਯੋਗਦਾਨ ਪਾਉਂਦੇ ਆ, ਜਿਨ੍ਹਾਂ ਨੇ ਕਿ ਦਸਤਾਰਾਂ ਦਾ ਕੰਮ ਵੀ ਕੀਤਾ ਹੋਇਆ ਹੈਗਾ। ਇਹ ਲੋੜਵੰਦਾਂ ਨੂੰ ਦਸਤਾਰਾਂ ਵੀ ਜਿਹੜੀਆਂ ਹੈਗੀਆਂ ਉਹ ਮੁਫਤ ਮੁਹੱਈਆ ਕਰਾਉਂਦੇ ਆ। ਸੋ ਸਾਡੀ ਇਹ ਸੰਸਥਾ ਜਗ ਜਿਉਂਦਿਆਂ ਦੇ ਮੇਲੇ ਹੋਰ ਵੀ ਬਹੁਤ ਤਰ੍ਹਾਂ ਦੇ ਕੰਮ ਕਰਦੀ ਹੈ। ਲੰਗਰ ਤੋਂ ਇਲਾਵਾ ਲੋੜਵੰਦਾਂ ਨੂੰ ਕਾਪੀਆਂ, ਕਿਤਾਬਾਂ, ਟਰਾਈਸਾਈਕਲਾਂ, ਹੋਰ ਇਸ ਤਰ੍ਹਾਂ ਦੇ ਜਿਹੜੇ ਸਮਾਜ ਦੇ ਵਿੱਚ ਅ, ਜੋ ਲੋੜਵੰਦਾਂ ਦੀ ਸਹਾਇਤਾ ਕਰਨ ਵਾਸਤੇ ਹਰ ਤਰ੍ਹਾਂ ਦੇ ਉਪਰਾਲੇ ਕਰਦੀ ਹੈ।
ਤਾਂ ਦੱਸ ਦਈਏ ਤੁਹਾਨੂੰ ਕਿ ਇਹ ਸੇਵਾ ਲਗਭਗ ਬਾਰਾਂ ਸਾਲ ਤੋਂ ਚੱਲ ਰਹੀ ਆ ਔਰ ਇਹਨਾਂ ਨੇ ਦੱਸਿਆ ਕਿ ਚੌਦਾਂ ਸਾਲ ਤੋਂ ਇਹ ਸੇਵਾ ਜਿਹੜੀ ਆ ਇਹ ਚੱਲ ਰਹੀ ਆ। ਤਾਂ ਲੰਗਰਾਂ ਦੀ ਸੇਵਾ ਪੰਜਾਬ ਦੇ ਕੋਨੇ-ਕੋਨੇ ਤੇ ਚੱਲ ਰਹੀ ਆ ਔਰ ਇਹ ਵਿਲੱਖਣ ਸੇਵਾ ਜਿਹੜੀ ਦਿੱਤੀ ਗਈ ਆ, ਗੁਰੂ ਸਾਹਿਬ ਨੇ ਬਖਸ਼ੀ ਆ ਸਿੱਖ ਕੌਮ ਨੂੰ। ਪਹਿਲੀ ਪਰੰਪਰਾ ਦੇ ਵਿੱਚ ਇਹ ਲੰਗਰਾਂ ਦੀ ਸੇਵਾ ਬਖਸ਼ੀ ਗਈ ਆ, ਜਿੱਥੇ ਲੰਗਰ ਚੱਲਦੇ ਆ। ਔਰ ਤੁਹਾਨੂੰ ਦੱਸ ਦਈਏ ਕਿ ਕਿਹੜੇ-ਕਿਹੜੇ ਲੰਗਰ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਅੱਗੇ ਹੋ ਕੇ ਆ ਤਸਵੀਰਾਂ ਕਵਰ ਕੀਤੀਆਂ ਜਾਣ ਕਿ ਇਹ ਲੰਗਰ ਕਿਹੜੀ-ਕਿਹੜੀ ਪ੍ਰਕਾਰ ਦੇ, ਕਿਹੜੀਆਂ ਰਸਨਾਂ ਇਸ ਦੇ ਵਿੱਚ ਜੋੜੀਆਂ ਗਈਆਂ ਨੇ ਔਰ ਇਸ ਲੰਗਰਾਂ ਦੀ ਮਹੱਤਤਾ ਜਿਹੜੀ ਆ ਉਹ ਸਿੱਖ ਕੌਮ ਦੇ ਵਿੱਚੋਂ ਸਿੱਖਣ ਨੂੰ ਅਕਸਰ ਹੀ ਮਿਲ ਜਾਂਦੀ ਆ ਕਿ ਸਿੱਖ ਕੌਮ ਪਹਿਲ ਦੇ ਆਧਾਰ ਤੇ ਲੰਗਰਾਂ ਦੇ ਵਿੱਚ ਇਹ ਸੇਵਾ ਨਿਭਾਉਂਦੀ ਆ। ਤਾਂ ਫਿਰ ਤੁਹਾਨੂੰ ਇਹ ਵੀ ਚੀਜ਼ ਸਾਂਝੀ ਕਰ ਦਈਏ ਕਿ ਚੰਡੀਗੜ੍ਹ ਦੇ ਹਸਪੀਟਲਾਂ ਦੇ ਵਿੱਚ ਜਗ੍ਹਾ ਜਗ੍ਹਾ ਤੋਂ ਲੰਗਰ ਇੱਥੇ ਪਹੁੰਚਦੇ ਆ, ਹਰ ਸ਼ਹਿਰ ਦੇ ਵਿੱਚੋਂ, ਹਰ ਡਿਸਟ੍ਰਿਕਟ ਦੇ ਵਿੱਚੋਂ, ਹਰ ਪਿੰਡਾਂ ਦੇ ਵਿੱਚੋਂ। ਤਾਂ ਗੱਲਬਾਤ ਹੋਰ ਵੀ ਸਾਂਝੀ ਕਰਦੇ ਆ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ
ਇਹ ਸਰਦਾਰ ਜੀ, ਕਿਵੇਂ ਵੇਖਦੇ ਹੋ ਜੀ ਲੰਗਰਾਂ ਦੀ ਸੇਵਾ ਲਗਾਤਾਰ ਪੰਜਾਬ ਦੇ ਵਿੱਚ ਔਰ ਸਿੱਖ ਕੌਮ ਦੇ ਵਿੱਚ ਵੱਡੀ ਪਰੰਪਰਾ ਹੈ?
ਇਹ ਪ੍ਰਮਾਤਮਾ ਦੀ ਬਹੁਤ ਵੱਡੀ ਕਿਰਪਾ ਹੈ ਸਿੱਖ ਕੌਮ ਤੇ, ਜਿਨ੍ਹਾਂ ਨੂੰ ਵਿਰਸੇ ਦੇ ਵਿੱਚ ਲੰਗਰਾਂ ਦੀ ਸੇਵਾ ਜਾਂ ਹਰ ਤਰ੍ਹਾਂ ਦੀ ਸੇਵਾ ਮਿਲੀ ਹੈ, ਦੁਖੀਆਂ ਦੀ, ਰੋਗੀਆਂ ਦੀ, ਹਰ ਤਰ੍ਹਾਂ ਦੇ ਲੋਕਾਂ ਦੀ ਸੇਵਾ ਕਰਨ ਦੀ ਜੋ ਸੇਵਾ ਮਿਲੀ ਹੈ, ਇਹ ਪ੍ਰਮਾਤਮਾ ਦੀ ਕਿਰਪਾ ਨਾਲ ਮਿਲੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਚੱਲ ਕੇ ਪਰੰਪਰਾ ਕਰੋੜਾਂ ਸਿੱਖਾਂ ਵੱਲੋਂ ਥਾਂ ਥਾਂ ਤੇ ਦੇਸ਼ ਵਿਦੇਸ਼ ਦੀ ਸੇਵਾ ਕੀਤੀ ਜਾ ਰਹੀ ਹੈ। ਇਹ ਅਸੀਂ ਵਡਭਾਗੇ ਹਾਂ ਕਿ ਅੱਜ ਅਸੀਂ ਇਹ ਸੇਵਾ ਕਰਨ ਜੋਗੇ ਹੋਏ ਹਾਂ। ਉਸ ਪਰਮਾਤਮਾ ਦੀ ਕਿਰਪਾ ਨਾਲ ਸੇਵਾ ਕੀਤੀ ਹੈ। ਉਸ ਪਰਮਾਤਮਾ ਕਿਰਪਾ ਕਰਨ, ਸਾਥੋਂ ਸੇਵਾ ਲੈਂਦੇ ਰਹਿਣ, ਅਸੀਂ ਹਮੇਸ਼ਾ ਸੇਵਾ ਕਰਦੇ ਰਹੀਏ।
ਤੁਸੀਂ ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਵੇਖੇ ਹੋਣਗੇ, ਬਹੁਤ ਜਗ੍ਹਾ ਤੇ ਲੰਗਰਾਂ ਦੀ ਸੇਵਾ ਨਿਭਾਉਂਦੇ ਵੇਖੇ ਹੋਣਗੇ। ਤਾਂ ਅੱਜ ਤੁਹਾਨੂੰ ਫਿਰ ਦੱਸ ਦਈਏ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਆ ਔਰ ਮੁੱਖ ਮੰਤਰੀ ਦਫ਼ਤਰ ਦਾ ਸਟਾਫ ਸਾਰਾ ਹੀ ਇਸ ਸੇਵਾ ਨੂੰ ਨਿਭਾ ਰਿਹਾ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਸਰਦਾਰ ਜੀ, ਕਿਵੇਂ ਵੇਖਦੇ ਹੋ ਜੀ ਲੰਗਰਾਂ ਦੀ ਸੇਵਾ? ਹਰ ਸੁਨੇਹਾ ਇੱਕ ਵਧੀਆ ਸੁਨੇਹਾ ਲੰਗਰ ਦਾ, ਲੇਕਿਨ ਆਹ ਦਿਹਾੜੇ ਸੋਗ ਦੇ ਦਿਹਾੜੇ ਆ ਔਰ ਇਸ ਦੇ ਵਿੱਚ ਵੀ ਲੰਗਰਾਂ ਦੀ ਵੱਧ ਤੋਂ ਵੱਧ ਸੇਵਾ ਚੱਲ ਰਹੀ ਹੈ।
ਇਹ ਜਿਹੜਾ ਹੁਣ ਸਮਾਂ ਚੱਲ ਰਿਹਾ, ਸ਼ਹੀਦੀ ਦਿਵਸ ਚੱਲ ਰਿਹਾ ਜੀ, ਚਾਰ ਸਾਹਿਬਜ਼ਾਦੇ ਮਾਤਾ ਗੁਜਰ ਕੌਰ, ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੇ ਆਪਣਾ ਬਲੀਦਾਨ ਦਿੱਤਾ। ਉਹਨਾਂ ਦੀ ਸ਼ਹਾਦਤ ਨੂੰ ਦੇਖ ਕੇ ਸਾਡੇ ਜੱਗ ਜਿਉਂਦਿਆਂ ਦੇ ਮੇਲੇ ਵੱਲੋਂ ਸਾਡੇ ਸਾਰੇ ਪੰਜਾਬ ਸਿਵਲ ਸਕੱਤਰੇਤ ਦੇ ਮੁਲਾਜ਼ਮ ਆਗੂ ਤੇ ਇਹ ਉਸ ਤੋਂ ਇਲਾਵਾ ਜਿਹੜੇ ਹੋਰ ਚੰਡੀਗੜ੍ਹ ਦੇ ਪਤਵੰਤੇ ਸੱਜਣ, ਜਿਵੇਂ ਗੁਰਮੀਤ ਮਰੌਲੀ ਜੀ, ਕੋਹਲੀ ਸਾਹਿਬ ਤੇ ਬਰਾੜ ਸਾਹਿਬ ਤੇ ਗੁਰਮੀਤ ਜੀ ਸੁਪਰਡੈਂਟ ਸਾਹਿਬ, ਤੇ ਸਾਡੇ ਜਿਹੜੇ ਅਸੀਂ ਹਰ ਸਾਲ ਜਿਹੜੀ ਆ ਸਾਡੇ ਜੱਗ ਜਿਉਂਦਿਆਂ ਦੇ ਮੇਲੇ ਵੱਲੋਂ ਲੰਗਰ ਵੀ ਲਗਾਏ ਜਾਂਦੇ ਨੇ। ਇਸ ਤੋਂ ਇਲਾਵਾ ਗਰੀਬਾਂ ਦੀ ਹੋਰ ਮਦਦ ਵੀ ਕੀਤੀ ਜਾਂਦੀ ਆ, ਜਿਵੇਂ ਬੱਚਿਆਂ ਨੂੰ ਸਕੂ- ਸਕੂਲ ਦੀਆਂ ਕਿਤਾਬਾਂ ਜਾਂ ਹੋਰ ਠੰਡ ਦੇ ਵਿੱਚ ਜਿਹੜੇ ਆ ਬੰਦਿਆਂ ਨੂੰ ਲੋੜ ਹੁੰਦੀ ਆ ਕੰਬਲਾਂ ਦੀਆਂ। ਤੇ ਅਸੀਂ ਜਿਹੜੇ ਅੱਜ ਆ ਜਿਹੜੇ ਇੱਥੇ ਲੰਗਰ ਆ ਜਿਹੜੇ ਤਿਆਰ ਕਰਕੇ ਲਿਆਂਦੇ ਆ, ਜਿਹਦੇ ਵਿੱਚ ਜਿਹੜੀ ਆ ਚਾਵਲ ਆ, ਕੜੀ ਆ ਤੇ ਅ, ਪ੍ਰਸਾਦ ਆ ਤੇ ਦਾਲ ਆ। ਇਹ ਲੰਗਰ ਜਿਹੜਾ ਸਾਡਾ ਟੁੱਟ ਟੁੱਟ ਵਰਤ ਰਿਹਾ ਤੇ ਇਹ ਸੋਲਾਂ ਸੈਕਟਰ ਚੰਡੀਗੜ੍ਹ ਹਸਪੀਟਲ ਵਿਖੇ ਅੱਜ ਇਸ ਦੇ ਬਾਹਰ ਜਿਹੜਾ ਲੰਗਰ ਲਾਇਆ। ਮੈਂ ਜਿੰਨਾ ਵੀ ਸਾਡੇ ਦੋਸਤ ਮਿੱਤਰਾਂ ਤੋਂ, ਹੋਰ ਸਾਡੇ ਸੰਸਥਾ ਤੋਂ ਇਲਾਵਾ ਬਾਹਰੋਂ ਵੀ ਬੰਦਿਆਂ ਨੇ ਜਿਹੜੀ ਆ ਸੇਵਾ ਭੇਜੀ ਆ ਲੰਗਰ ਵਾਸਤੇ, ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਤੁਹਾਡਾ ਵੀ ਧੰਨਵਾਦ ਕਰਦਾ। ਤੁਸੀਂ ਚੈਨਲ ਦੇ ਮਾਧਿਅਮ ਰਾਹੀਂ ਜਿਹੜਾ ਇਹਨੂੰ ਕਵਰ ਕੀਤਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨ ਕਰਦਾ। ਇਹੀ ਕਹਿਣਾ ਵੀ ਜਿਹੜਾ ਲੰਗਰ ਆ ਜਿਹੜਾ ਇਹ ਸਾਨੂੰ ਐਸ ਖਾਸ ਕਰਕੇ ਦਸੰਬਰ ਦੇ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਆ ਜਿਹੜਾ ਲੰਗਰਾਂ ਦੀ ਸੇਵਾ ਕਰਨੀ ਚਾਹੀਦੀ ਆ, ਤਨ ਮਨ ਤੇ ਧਨ ਦੇ ਨਾਲ ਕਰਨੀ ਚਾਹੀਦੀ ਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਔਰ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹਨਾਂ ਸੰਗਤਾਂ ਦਾ ਜੋ ਲਗਾਤਾਰ ਲੰਗਰਾਂ ਦੀ ਸੇਵਾ ਨਿਭਾ ਰਹੇ ਆ। ਉਹ ਲੋਕ ਜੋ ਜ਼ਰੂਰਤਮੰਦ ਹੈ, ਜਿਨ੍ਹਾਂ ਨੂੰ ਚੰਡੀਗੜ੍ਹ ਦੇ ਮਹਿੰਗੇ ਸ਼ਹਿਰ ਦੇ ਵਿੱਚ ਕਿਤੇ ਵੀ ਜਾ ਕੇ ਆਪਣਾ ਜਿਹੜਾ ਗੁਜ਼ਾਰਾ ਭੱਤਾ ਕਰਨਾ ਔਖਾ ਹੋ ਜਾਂਦਾ, ਤਾਂ ਫਿਰ ਇਹ ਲੰਗਰ ਹੀ ਹਸਪੀਟਲ ਦੇ ਵਿੱਚ ਆਈ ਮੁਸੀਬਤ ਨੂੰ ਬਚਾਉਂਦੇ ਆ। ਤਾਂ ਇਹਨਾਂ ਲੰਗਰਾਂ ਵਿੱਚ, ਇਹਨਾਂ ਹਸਪੀਟਲਾਂ ਦੇ ਗੇਟਾਂ ਦੇ ਵਿੱਚ ਅਕਸਰ ਹੀ ਤੁਸੀਂ ਵੇਖਦੇ ਹੋਵੋਗੇ। ਤਾਂ ਇਹਨਾਂ ਵੱਲੋਂ ਵੀ ਲਗਾਤਾਰ ਲਗਭਗ ਤੇਰਾਂ ਚੌਦਾਂ ਸਾਲ ਤੋਂ ਇਹ ਤੇ ਗੱਲਬਾਤ ਕਰਦੇ ਆ।
ਪ੍ਰਧਾਨ ਜੀ ਨੂੰ ਉੱਥੇ ਇੰਟਰ ਕਰਾ ਦਿਓ।
ਪ੍ਰਧਾਨ ਜੀ ਅੰਦਰ ਨੇ ਔਰ ਪ੍ਰਧਾਨ ਜੀ ਦੋ ਲਫ਼ਜ਼ ਕੀ ਕਹਿਣਾ ਚਾਹੁੰਦੇ ਆ, ਤਾਂ ਜ਼ਰੂਰ ਅਸੀਂ ਦੋ ਲਫ਼ਜ਼ ਸਾਂਝੇ ਕਰਨੇ ਚਾਹਾਂਗੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ
ਤੇ ਸਰ ਜੀ, ਕਿਵੇਂ ਵੇਖਦੇ ਹੋ ਲੰਗਰਾਂ ਦੀ ਸੇਵਾ ਚੱਲ ਰਹੀ ਆ ਔਰ ਪਹਿਲਾਂ ਵੀ ਉਹ ਅਟੁੱਟ ਲੰਗਰ ਵਰਤਦੇ ਰਹੇ ਆ, ਤਾਂ ਹੁਣ ਕਿਵੇਂ ਵੇਖਦੇ ਹੋ ਕਿ ਸ਼ਹੀਦੀ ਦਿਹਾੜਿਆਂ ਲੈ ਕੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਆਪ ਜੀ ਦੇ ਮਾਧਿਅਮ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਲੰਗਰ ਦੀ ਸੇਵਾ ਹੈ, ਬੜੀ ਮਨੁੱਖਤਾ ਦੀ ਸੇਵਾ ਹੈ। ਇੱਥੇ ਆਪਾਂ ਜਿਵੇਂ ਹਸਪਤਾਲਾਂ ਦੇ ਬਾਹਰ ਅਸੀਂ ਲੰਗਰ ਸੇਵਾ ਲਾਉਂਦੇ ਹਾਂ, ਜਿਵੇਂ ਹ- ਹ- ਮਰੀਜ਼ ਹੈਗੇ, ਉਹਨਾਂ ਦੇ ਨਾਲ ਜਿਹੜੇ ਅਟੈਂਡੈਂਟ ਆਏ ਹੁੰਦੇ ਨੇ, ਉਹਨਾਂ ਨੂੰ ਦਾਲ ਫੁਲਕਾ ਸਬਜ਼ੀ ਬਹੁਤ ਪ੍ਰੋਵਾਈਡ ਕਰਨਾ ਬਹੁਤ ਜ਼ਰੂਰੀ ਹੈ। ਲੰਗਰ ਉਹਨਾਂ ਨੂੰ ਜਦੋਂ ਆਪਾਂ ਕਿਸੇ ਨੂੰ ਆਪਾਂ ਲੰਗਰ ਦਿੰਦੇ ਹਾਂ, ਆਪਾਂ ਨੂੰ ਪ੍ਰਸ਼ਾਦਾ ਪਾਣੀ ਛਕਦੇ ਹਾਂ, ਉਹ ਅਸੀਸਾਂ ਹੀ ਦਿੰਦਾ ਹੈ, ਬਹੁਤ ਵੱਡੀ ਗੱਲ ਹੈ। ਨਾਲੇ ਚਾਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਯਾਦ ਵਿੱਚ ਅਸੀਂ ਇਹ ਇੱਕ ਸਿਧਾਂਤ ਹੈ, ਸਿੱਖੀ ਸਿਧਾਂਤ ਹੈ ਕਹਿੰਦੇ ਪੰਜਾਬੀਆਂ ਦਾ, ਸਿੱਖਾਂ ਦਾ, ਵੀ ਸਾਡਾ ਲੰਗਰ ਜਿਹੜਾ ਹੈਗਾ ਲਗਾਤਾਰ ਚੱਲਦਾ ਰਹਿਣਾ ਚਾਹੀਦਾ। ਬਾਬੇ ਨਾਨਕ ਦਾ ਵੀਹ ਰੁਪਏ ਦਾ ਲੰਗਰ ਲਾਇਆ, ਅੱਜ ਤੱਕ ਚੱਲ ਰਿਹਾ।
ਤਾਂ ਇਸ ਦੇ ਨਾਲ ਨਾਲ ਇਹ ਦੱਸ ਦਈਏ ਕਿ ਲੰਗਰ ਦੀ ਸੇਵਾ ਅਟੁੱਟ ਵਰਤ ਰਹੀ ਆ ਔਰ ਬਹੁਤ ਸਾਰੀਆਂ ਤਸਵੀਰਾਂ ਅਕਸਰ ਹੀ ਅਸੀਂ ਸਾਂਝੀਆਂ ਕਰਦੇ ਰਹਿੰਦੇ ਆ। ਤਾਂ ਹੋਰ ਸ਼ਖਸੀਅਤਾਂ ਦੇ ਕੋਲੋਂ ਵੀ ਜਾਣਦੇ ਆ ਕਿ ਲੰਗਰ ਦੀ ਜਿਹੜੀ ਮਹੱਤਤਾ ਔਰ ਲੋਕਾਂ ਨੂੰ ਇਸ ਸ਼ਹੀਦੀ ਦਿਹਾੜਿਆਂ ਉੱਤੇ ਕੀ ਸੁਨੇਹਾ ਦੇਣਾ ਚਾਹੀਦਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਲੰਗਰ ਦੀ ਪਰੰਪਰਾ ਸਾਡੇ ਸਿੱਖ ਧਰਮ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਸੀਗੀ ਵੀਹ ਰੁਪਈਏ ਨਾਲ, ਜਿਹੜੀ ਕਿ ਅੱਜ ਸਦੀਆਂ ਲੰਘਣ ਤੋਂ ਬਾਅਦ ਵੀ ਇਹ ਅੱਗੇ ਤੋਂ ਅੱਗੇ ਹੀ ਜਾ ਰਹੀ ਹੈ। ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਇਸ ਦਿਨਾਂ ਦੇ ਦੌਰਾਨ ਹੀ ਨਹੀਂ ਸਿੱਖ ਕੌਮ ਲੰਗਰ ਲਾਉਂਦੀ, ਇਹ ਹਰ ਇੱਕ ਗੁਰਦੁਆਰੇ 'ਚ ਚੌਵੀ ਘੰਟੇ ਲੰਗਰ ਚੱਲਦਾ ਹੀ ਰਹਿੰਦਾ। ਕੋਈ ਵੀ ਸੰਗਤ ਆਉਂਦੀ ਹੈ, ਉਹਨੂੰ ਹਰ ਟਾਈਮ ਗੁਰਦੁਆਰੇ ਵਿੱਚ ਲੰਗਰ ਮਿਲਦਾ। ਤੇ ਇਹ ਜਿਹੜਾ ਪੰਦਰਵਾੜਾ ਚੱਲ ਰਿਹਾ ਸਿੱਖ ਕੌਮ ਵਾਸਤੇ ਬਹੁਤ ਹੀ ਕਰੂਸ਼ੀਅਲ ਹੈ। ਇਹਨਾਂ ਦਿਨਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪੂਰਾ ਪਰਿਵਾਰ ਸ਼ਹੀਦੀ ਪਾ ਗਿਆ ਸੀਗਾ। ਮੈਂ ਕਈ ਵਾਰੀ ਇਹ ਸੋਚਦਾ ਹੁੰਦਾ ਵੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਕਿੱਡਾ ਵੱਡਾ ਜੇਰਾ ਹੋਊਗਾ, ਜਿਹਨੂੰ ਪਤਾ ਲੱਗਿਆ ਹੋਊਗਾ ਕਿ ਮੇਰੇ ਚਾਰੇ ਪੁੱਤਰ ਸ਼ਹੀਦੀ ਪਾ ਚੁੱਕੇ ਆ। ਅੱਜ ਕੱਲ੍ਹ ਕਿਸੇ ਦਾ ਕੋਈ ਬੁੜਾ ਮਰ ਜੇ ਜਾਂ ਕੋਈ ਹੋਰ ਮਰ ਜੇ, ਉਹਦੇ ਤੇ ਬੜਾ ਸੋਗ ਮਨਾਉਂਦੇ ਰਹਿੰਦੇ ਆ, ਪਰ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਖ ਕੇ ਇਹ ਰੱਖਣਾ ਚਾਹੀਦਾ, ਦੇਖਣਾ ਚਾਹੀਦਾ ਕਿ ਹਾਂ ਜੀ, ਸਾਡੇ ਗੁਰੂਆਂ ਨੇ ਕਿੱਡੀ ਵੱਡੀਆਂ ਕੁਰਬਾਨੀਆਂ ਦਿੱਤੀਆਂ। ਤੇ ਇਹ ਜਿਹੜੇ ਪੰਦਰਵਾੜਾ ਸਾਡਾ ਆਇਆ ਹੋਇਆ, ਇਹਦੇ ਵਿੱਚ ਸਾਨੂੰ ਸਿੱਖ ਗੁਰੂਆਂ ਦੇ ਸਿੱਖਿਆਵਾਂ ਤੇ ਚੱਲਣਾ ਚਾਹੀਦਾ। ਤੇ ਜਿਵੇਂ ਕਿ ਹੁਣ ਇੱਥੇ ਸਾਡੇ ਪੰਜਾਬ ਸਿਵਲ ਸੈਕਟਰੀਏਟ ਦੇ ਮੁਲਾਜ਼ਮਾਂ ਨੇ ਲੰਗਰ ਦੀ ਸੇਵਾ ਕੀਤੀ ਆ ਤੇ ਹੋਰ ਵੀ ਵੱਧ ਚੜ੍ਹ ਕੇ ਸਮਾਜ ਸੇਵਾ ਕਰਦੇ ਰਹਿੰਦੇ ਆ। ਜਿਵੇਂ ਕਿ ਸਾਡੇ ਭਵਾ ਸਾਹਿਬ ਨੇ ਦੱਸਿਆ ਕਿ ਇਹ ਸੰਸਥਾ ਹੈ ਜਿਹੜੀ ਜੱਗ ਜਿਉਂਦਿਆਂ ਦੇ ਮੇਲੇ ਬੱਚਿਆਂ ਵਾਸਤੇ ਕੰਬਲ, ਗਰਮ ਕੋਟੀਆਂ ਤੇ ਹੋਰ ਪੈਨਸਲਾਂ ਦਿੰਦੇ ਰਹਿੰਦੇ ਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਜਿਹੜਾ ਇਹ ਸੰਸਥਾ ਜੱਗ ਜਿਉਂਦਿਆਂ ਦੇ ਮੇਲੇ ਆਪਣੇ ਸਮਾਜ ਦੀ ਵੱਧ ਚੜ੍ਹ ਕੇ ਸੇਵਾ ਕਰਦਾ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਹੁਤ ਸਾਰੀਆਂ ਸ਼ਖਸੀਅਤਾਂ ਦੇ ਤੁਸੀਂ ਬਚਨ ਸੁਣੇ ਔਰ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਕਿਹਾ ਕਿ ਲੰਗਰਾਂ ਦੇ ਵਿੱਚ ਅਕਸਰ ਹੀ ਪੰਜਾਬ ਤੇ ਪੰਜਾਬੀ ਅਤੇ ਸਿੱਖੀ ਜਿਹੜੀ ਆ ਉਹ ਪ੍ਰਫੁੱਲਤ ਹੋਈ ਆ ਔਰ ਸੇਵਾ ਦੇ ਵਿੱਚ ਭਾਵਨਾ ਰੱਖਦੀ ਆ। ਔਰ ਸਿੱਖੀ ਦੇ ਵਿੱਚ ਅਸੀਂ ਇਹ ਵੇਖਦੇ ਆ ਕਿ ਕੀ ਕਹਿਣਾ ਚਾਹੁੰਦੇ ਨੇ ਸਰਦਾਰ ਜੀ, ਹੁਣ ਪਹੁੰਚੇ, ਲੇਟ ਪਹੁੰਚੇ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਧ ਸੰਗਤ ਜੀ, ਜਿਵੇਂ ਆਪ ਜੀ ਨੂੰ ਪਤਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਅੱਜ ਤੋਂ ਛੇ ਪੋਹ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ ਸੀ ਤੇ ਉਸ ਤੋਂ ਲੈ ਕੇ ਸਰਹੰਦ ਤੱਕ ਦਾ ਸਫ਼ਰ ਜੋ ਹੈ ਉਹ ਸਾਰਿਆਂ ਨੂੰ ਪਤਾ ਹੈ, ਸਾਰੇ ਲੋਕ ਵਾਕਫ ਨੇ। ਪਰ ਸਾਡਾ ਵਿਰਸਾ ਐਡਾ ਅਮੀਰ ਹੈ ਕਿ ਸਾਨੂੰ ਗੁਰੂ ਸਾਹਿਬ ਨੂੰ ਯਾਦ ਕਰਨ ਦਾ ਮੌਕਾ ਮਿਲ ਰਿਹਾ ਹੈ ਤੇ ਲੋਕਾਂ ਦੇ ਵਿੱਚ ਪੂਰਾ ਪੂਰਾ ਉਤਸ਼ਾਹ ਹੈ। ਕੋਈ ਆਪਣੇ ਮਨੋਂ ਤਨੋਂ ਧਨੋਂ ਸੇਵਾ ਕਰ ਰਿਹਾ ਹੈ। ਸਾਡਾ ਇੱਕੋ ਇੱਕ ਅਸੂਲ ਹੈ ਕਿ ਸੇਵਾ ਕਰੀਏ ਤੇ ਭੁੱਲ ਜਾਈਏ। ਅਗਲੇ ਸਾਲ ਫੇਰ ਇਕੱਠੇ ਹੋਵਾਂਗੇ ਇਸੇ ਤਰ੍ਹਾਂ ਜਿਵੇਂ ਅੱਜ ਜਗ ਜਿਉਂਦਿਆਂ ਦੇ ਮੇਲੇ ਟਰੱਸਟ ਵੱਲੋਂ ਗੁਰੂ ਕਾ ਲੰਗਰ ਵਰਤਾਇਆ ਜਾ ਰਿਹਾ ਹੈ ਤੇ ਹੋਰ ਸੇਵਾਵਾਂ ਵੀ ਦਿੱਤੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਪਰਮਾਤਮਾ ਕਿਰਪਾ ਕਰੇ ਅਗਲੇ ਸਾਲ ਵੀ ਇਹ ਦਿਨ ਆਉਣ ਤੇ ਅਸੀਂ ਇਹ ਸੇਵਾ ਕਰ ਸਕੀਏ ਤੇ ਸੰਗਤਾਂ ਵਿੱਚ ਸ਼ਾਮਲ ਹੋ ਸਕੀਏ। ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਨੇ ਉਹ ਸ਼ਖਸੀਅਤਾਂ ਜੋ ਮੁੱਖ ਮੰਤਰੀ ਦਫ਼ਤਰ ਦਾ ਸਟਾਫ ਹੈ ਔਰ ਇਹਨਾਂ ਵੱਲੋਂ ਬਹੁਤ ਵਧੀਆ ਸੇਵਾ ਲਗਾਤਾਰ ਲਗਭਗ ਬਾਰਾਂ ਸਾਲ ਤੋਂ ਇਹ ਸੇਵਾ ਨਿਭਾਈ ਜਾ ਰਹੀ ਹੈ ਔਰ ਜਗ੍ਹਾ ਜਗ੍ਹਾ ਤੇ ਪੰਜਾਬ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਲੰਗਰ ਜਿਹੜੇ ਆ ਚੱਲ ਰਹੇ ਆ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ, ਔਰ ਲੋਕਾਂ ਦੀ ਆਸ ਰੱਖਦੇ ਆ ਕਿ ਲੋਕ ਵੀ ਇਹਨਾਂ ਲੰਗਰਾਂ ਤੋਂ, ਇਹਨਾਂ ਸ਼ਹੀਦੀ ਦਿਹਾੜਿਆਂ ਤੋਂ, ਇਹਨਾਂ ਵਚਨਾਂ ਤੋਂ ਕੁਝ ਨਾ ਕੁਝ ਜ਼ਰੂਰ ਸਿੱਖਣ ਔਰ ਸੇਵਾ ਭਾਵਨਾ ਦੇ ਨਾਲ ਜ਼ਰੂਰ ਜੁੜਨ। ਫਿਲਹਾਲ ਵੀਡੀਓ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਤਰਜਿੰਦਰ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।